ਦੇਖੋ, ਜਿਹੜਾ ਮੈਂ ਕਹਿ ਰਿਹਾ ਨਾ ਪੰਜ ਸੌ ਕਰੋੜ ਦਾ ਕਿੱਲਾ, ਇਹ ਫੈਕਚੁਅਲ ਆ। ਉਹ ਮੈਂ ਦੱਸਦਾ ਕਿਉਂ। ਇੰਡੀਆ ਦਾ ਨਾ ਇੱਕ ਡ੍ਰੀਮ ਪ੍ਰੋਜੈਕਟ ਚੱਲ ਰਿਹਾ ਪੂਰੇ ਭਾਰਤ ਦੇ ਵਿੱਚ, ਪੂਰੇ ਭਾਰਤ ਨੂੰ ਇਹ ਸੜਕਾਂ ਦੇ ਜਾਲ ਦੇ ਨਾਲ ਜੋੜ ਰਹੇ ਆ। ਇੱਥੋਂ ਦੀ ਕੋਲਕਾਤਾ, ਇੱਥੋਂ ਦੀ ਚੇਨਈ, ਮਦਰਾਸ, ਮੁੰਬਈ, ਦਿੱਲੀ ਵਿੱਚ ਆਹ ਲਖਨਊ ਤੋਂ ਹੁੰਦੇ ਹੋਏ ਪੂਰੇ ਭਾਰਤ ਨੂੰ ਸੜਕਾਂ ਦੇ ਨਾਲ ਜੋੜ ਰਹੇ ਆ, ਪਰ ਪੂਰੇ ਭਾਰਤ ਨੂੰ ਨਹੀਂ ਜੋੜ ਰਹੇ। ਇੱਧਰ ਥਾਈਲੈਂਡ ਤੋਂ ਸ਼ੁਰੂ ਕਰਕੇ, ਠੀਕ ਹੈ, ਮਿਆਂਮਾਰ ਤੋਂ ਸ਼ੁਰੂ ਕਰਕੇ ਆ ਜਿਹੜਾ ਮਨੀਪੁਰ ਦੇ ਵਿੱਚ ਇਸ ਟਾਈਮ ਕਲੇਸ਼ ਪਿਆ ਹੋਇਆ ਮਨੀਪੁਰ, ਉਹ ਜੰਗਲਾਂ ਦੇ ਵਿੱਚੋਂ ਦੀ ਆਹ ਕਨੈਕਟ ਕੀਤਾ ਜਾ ਰਿਹਾ ਦਿੱਲੀ ਤੋਂ ਸਿੱਧਾ ਥਾਈਲੈਂਡ ਤੱਕ ਦੀ ਰੋਡ।
ਹਾਂ। ਅੱਛਾ।
ਤੁਹਾਡਾ ਫਾਇਦਾ ਕਿੱਦਾਂ ਹੋਣਾ? ਤੁਹਾਡੇ ਪੰਜ ਸੌ ਕਰੋੜ ਦਾ ਕਿੱਲਾ ਕਿੱਦਾਂ ਹੋਣਾ?
ਇਹ ਇਹ ਉਹੀ ਭਾਰਤਮਾਲਾ ਰੋਡ ਆ?
ਯੈਸ, ਉਹੀ ਭਾਰਤਮਾਲਾ ਰੋਡ ਆ। ਆ ਜਿਹੜੀ ਆ ਜਿਹੜੀ ਆ ਜਿੱਥੇ ਆਪਾਂ ਬੈਠੇ ਆ, ਆਹ ਖਰੜ ਦਾ ਫਲਾਈਓਵਰ, ਏਅਰਪੋਰਟ ਰੋਡ ਜਿਹੜੀ ਸਿੱਧੀ ਜਾ ਰਹੀ ਆ, ਜਿਹੜੀ ਉੱਥੇ ਜਾ ਕੇ ਵਾਹਗੇ ਜੁੜਦੀ ਪਈ ਆ।
ਏਅਰਪੋਰਟ ਰੋਡ ਹੈ।
ਜੇ ਇੰਡਸਟਰੀਅਲ ਕੋਰੀਡੋਰ ਸਿਰਫ ਪੰਜਾਬ ਭਾਰਤ ਦਾ ਹੈ ਤੇ ਵਾਹਗੇ ਪੰਜਾਬ ਪਾਕਿਸਤਾਨ ਦੇ ਬਾਰਡਰ ਨਾਲ ਜਾ ਕੇ ਕਿਉਂ ਜੁੜਦਾ ਪਿਆ? ਇੱਥੋਂ ਦੀ ਦਿੱਲੀ ਇਹ ਲਿਆ ਕੇ ਦਿੱਲੀ ਖਤਮ ਕਰ ਦੇਣਾ ਚਾਹੀਦਾ, ਇੱਥੇ ਲਿਆ ਕੇ ਅੰਮ੍ਰਿਤਸਰ ਕਿਉਂ ਜੋੜਿਆ? ਅੰਮ੍ਰਿਤਸਰ ਤੋਂ ਅੱਗੇ ਇਹ ਹੈਗਾ, ਹਾਂ, ਇਹ ਵਾਲਾ। ਇਸ ਟਾਈਮ ਜਿਹੜਾ ਆ ਵਪਾਰ ਇਦਾਂ ਚੱਲ ਰਿਹਾ, ਇੱਥੋਂ ਮੁੰਬਈ ਪੋਰਟ ਤੋਂ ਇੱਥੇ ਚਾਹਬਾਰ ਬੰਦਰਗਾਹ ਤੱਕ ਜਿਹੜਾ ਆ ਸਮੁੰਦਰ ਦੇ ਰਾਹੀਂ ਜਾਂਦਾ।
ਸਮੁੰਦਰ ਰਾਹੀਂ।
ਇੱਥੇ ਚਾਹਬਾਰ ਬੰਦਰਗਾਹ ਤੋਂ ਫਿਰ ਇਹ ਕਾਬੁਲ ਤੱਕ ਤੇ ਕਾਬੁਲ ਤੋਂ ਲੈ ਕੇ ਉੱਪਰ ਅੱਗੇ ਯੂਰਪ ਤੱਕ ਜਿਹੜਾ ਹੈਗਾ ਉਹ ਵਪਾਰ ਫਿਰ ਸੜਕੀ ਚੱਲਦਾ।
ਅੱਛਾ।
ਹੁਣ ਜਿਹੜਾ ਮੈਂ ਤੁਹਾਨੂੰ ਦਿਖਾਇਆ ਇਹ ਆਹ ਵਾਲਾ ਇੰਡਸਟਰੀਅਲ ਕੋਰੀਡੋਰ, ਪੂਰੇ ਭਾਰਤ ਦਾ ਵਪਾਰ ਇੱਥੋਂ ਦੀ ਆ ਕੇ ਜਿਹੜਾ ਅੰਮ੍ਰਿਤਸਰ ਤੱਕ ਜੋੜਤਾ ਇਹਨਾਂ ਨੇ, ਆਹ ਪਾਕਿਸਤਾਨ ਦੇ ਵਿੱਚੋਂ ਦੀ ਹੁੰਦੇ ਹੋਏ ਇਹਨਾਂ ਨੇ ਕਾਬਲ ਤੱਕ ਜੋੜਨਾ ਹੈ।
ਅੱਛਾ।
ਕਾਬਲ ਤੋਂ ਜੁੜਦੇ ਹੋਏ ਇਸ ਟਾਈਮ ਚਾਹਬਾਰ ਬੰਦਰਗਾਹ, ਜਿਹੜੀ ਇਹ ਵਾਲੀ ਚਾਹਬਾਰ ਬੰਦਰਗਾਹ, ਚਾਹਬਾਰ ਬੰਦਰਗਾਹ ਤੋਂ ਬਾਈ ਹਜ਼ਾਰ ਕਰੋੜ ਦਾ ਇੱਕ ਪ੍ਰੋਜੈਕਟ ਹੈ।
ਹਾਂ।
ਇਹ ਸੜਕ ਬਣਾਈ ਹੋਈ ਹੈ ਇਹਨਾਂ ਨੇ, ਉਹ ਸੜਕ ਕਾਬਲ ਤੱਕ ਜੁੜਦੀ ਆ, ਨਾਲ ਉਹਦੇ ਰੇਲ ਲਾਈਨ ਹੈਗੀ ਆ, ਉਹ ਇੱਥੇ ਤੱਕ ਪੂਰੀ ਜੁੜੀ ਹੋਈ ਆ।
ਓਕੇ।
ਬਾਈ ਹਜ਼ਾਰ ਕਰੋੜ ਰੁਪਏ ਦਾ ਪ੍ਰੋਜੈਕਟ ਹੈ, ਫੋਰ ਲੇਨ ਜਿਹੜਾ ਪੱਕਾ ਰੋਡ ਬਣਿਆ। ਇਧਰੋਂ ਦੀ ਆਹ ਹੋ ਗਿਆ, ਪੂਰਾ ਭਾਰਤ ਜੁੜ ਗਿਆ, ਉਧਰੋਂ ਦੀ ਆਹ ਥਾਈਲੈਂਡ ਤੱਕ ਜੁੜ ਗਿਆ, ਜਿਹਨੂੰ ਸੀਪੈਕ ਰੋਡ ਦਾ ਪ੍ਰੋਜੈਕਟ ਬੋਲਦੇ ਆ।
ਯੂਰਪ ਜੁੜ ਗਿਆ, ਭਾਰਤ ਜੁੜ ਗਿਆ।
ਹੁਣ ਥਾਈਲੈਂਡ ਤੋਂ ਸਮਾਨ ਚੱਲਿਆ, ਦਿੱਲੀ ਆਇਆ, ਦਿੱਲੀ ਆ ਕੇ ਰੁਕਣਾ ਕਿੱਥੇ ਆ?
ਹਾਂ।
ਪੰਜਾਬ।
ਅੱਛਾ।
ਪੰਜਾਬ ਹੀ ਰੁਕੂਗਾ ਨਾ, ਸੈਂਟਰ ਹੈ।
ਸੈਂਟਰ ਆ। ਪਹਿਲਾਂ ਵੀ ਪੰਜਾਬ ਰੁਕਦਾ ਸੀਗਾ।
ਥਾਈਲੈਂਡ ਤੋਂ ਆ ਕੇ ਇੱਥੇ ਆ ਕੇ ਰੁਕਣਾ। ਪਹਿਲਾਂ ਵੀ ਇਦਾਂ ਹੀ ਚੱਲਦੀ ਸੀ ਜਦੋਂ ਸਿਲਕ ਰੋਡ ਚੱਲਦੀ ਸੀ। ਹੁਣ ਜਦੋਂ ਇੱਥੇ ਆ ਕੇ ਤੁਹਾਡੇ ਕੋਲ ਵੱਡੇ ਵੱਡੇ ਟਰੱਕ ਅਠਾਰਾਂ ਟਾਇਰੀ, ਜਿੱਦਾਂ ਉਹ ਵਿਦੇਸ਼ਾਂ 'ਚ ਚੱਲਦੇ ਨੇ, ਉਹ ਵੱਡੇ ਵੱਡੇ ਤੀਹ ਤੀਹ ਚਾਲੀ ਚਾਲੀ ਫੁੱਟੇ, ਸੌ ਸੌ ਫੁੱਟੇ ਟਰੱਕ ਜਦੋਂ ਇੱਥੇ ਆ ਕੇ ਰੁਕਣੇ, ਉਦੋਂ ਕਿਸੇ ਨੇ ਦੱਸਿਆ ਇਹ?
ਤਾਂ ਹੀ ਤੁਸੀਂ ਪੰਜ ਸੌ ਕਰੋੜ ਰੁਪਏ ਕਹਿ ਰਹੇ ਹੋ।
ਜਦੋਂ ਇਹ ਤੁਹਾਡੇ ਇੱਥੇ ਹੋਟਲ ਬਣਨੇ ਆ, ਜਦੋਂ ਤੁਹਾਡੇ ਇਹ ਰੋਡਸ ਬਣਨੇ ਆ, ਜਦੋਂ ਟਰੱਕਾਂ ਦੇ ਰੈਸਟ ਕਰਨ ਦੀ ਜਗ੍ਹਾ ਬਣਨੀ ਆ, ਫਿਰ ਇੱਥੋਂ ਦੀ ਲੋਡ ਹੋ ਕੇ ਫਿਰ ਅੱਗੇ ਚੱਲਣੇ ਆ, ਫਿਰ ਉਹ ਚਾਬਹਾਰ ਬੰਦਰਗਾਹ ਤੱਕ ਜਾਣੇ ਆ, ਫਿਰ ਉਹ ਯੂਰਪ ਤੱਕ ਜਾਣੇ ਆ। ਤੁਹਾਡਾ ਸੈਂਟਰ ਆ, ਇੱਧਰੋਂ ਥਾਈਲੈਂਡ ਤੋਂ ਵੀ, ਇੱਧਰੋਂ ਥਾਈਲੈਂਡ ਤੋਂ ਵੀ ਸੈਂਟਰ ਆ ਤੇ ਉੱਧਰੋਂ ਯੂਰਪ ਤੋਂ ਵੀ ਸੈਂਟਰ ਆ, ਤੇ ਤੁਸੀਂ ਇਹ ਤੁਹਾਡਾ ਸੈਂਟਰ ਆ।
ਓਕੇ, ਲੱਗ ਸੈਂਟਰ
ਹੁਣ ਜਦੋਂ ਤੁਸੀਂ ਉਹ ਡਰਾਈ ਪੋਰਟ ਬਣੋਗੇ, ਸਿਲਕ ਰੋਡ ਦੇ ਦੋਨੋਂ ਪਾਸੇ ਵਸਿਆ ਹੋਇਆ ਨਾ, ਥਾਈ ਉਹਦਾ ਦੁਬਈ ਉਸ ਸੜਕ ਦੇ ਦੋਨੋਂ ਪਾਸੇ ਵਸੇ ਵਸਿਆ ਹੋਇਆ ਨਾ, ਤੇ ਇਹ ਜਿਹੜੀ ਨਵੀਂ ਸਿਲਕ ਰੋਡ ਬਣਦੀ ਪਈ ਆ, ਇੰਡਸਟਰੀਅਲ ਕੋਰੀਡੋਰ ਬਣ ਰਹੀ ਹੈ, ਤੁਸੀਂ ਬੈਠੇ ਹੋ ਨਾ ਉਹਦੇ ਤੇ,
ਬਿਲਕੁਲ। ਅੱਛਾ, ਕਿਆ ਬਾਤ! ਕਿੱਥੇ ਬੈਠੇ ਜੀ?
ਤੁਸੀਂ
ਵੇਚ ਤਾਂ ਰਹੇ ਆ, ਸਾਰੇ ਤਾਂ ਵੇਚ ਰਹੇ ਨਾਲ
ਤੁਸੀਂ ਵੇਚੀ ਜੋ ਵੇਚੀ ਜੋ ਭਈਆਂ ਨੂੰ ਵੇਚੀ ਜੋ, ਰੋਂਗੀਆਂ ਨੂੰ ਵੇਚੀ ਜੋ, ਹੈਨਾ, ਉਹਨਾਂ ਨੂੰ ਬੰਗਲਾਦੇਸ਼ੀਆਂ ਨੂੰ ਵੇਚੀ ਜੋ, ਗੁਜਰਾਤੀਆਂ ਨੂੰ ਵੇਚੀ ਜੋ, ਵੇਚੀ ਜੋ।
ਢਾਈ ਕਰੋੜ ਦਾ ਗੁਜਰਾਤੀ ਰੋਸਟਡ।
ਮੈਂ ਤੁਹਾਨੂੰ ਦੱਸ ਰਿਹਾ ਕਿ ਤੁਹਾਡਾ ਪੰਜ ਸੌ ਕਰੋੜ ਦਾ ਕਿੱਲਾ ਹੋਊਗਾ। ਦੁਬਈ 'ਚ ਹੈਗਾ ਦੋ ਸੌ ਕਰੋੜ ਦਾ, ਇੱਕ ਇੱਕ ਫਲੈਟ ਆ ਦੋ ਸੌ ਕਰੋੜ ਦਾ। ਮੈਂ ਤਾਂ ਤੁਹਾਨੂੰ ਪੰਜ ਸੌ ਕਰੋੜ ਦਾ ਕਿੱਲਾ ਦੱਸ ਰਿਹਾ, ਤੁਹਾਡੇ ਤਾਂ ਉਹ ਨਹੀਂ ਹਜ਼ਮ ਹੋ ਰਿਹਾ। ਜਦੋਂ ਪੂਰੀ ਦੁਨੀਆ ਦਾ ਵਪਾਰ ਤੁਹਾਡੀ ਅੱਡੀ ਦੇ ਹੇਠਾਂ ਤੋਂ ਹੀ ਹੋਣਾ, ਉਦੋਂ ਦੱਸਿਆ ਕਿਸੇ ਪਾਰਟੀ ਨੇ? ਆ ਵਾਰਸ ਪੰਜਾਬ ਵਾਲੇ ਨੇ ਦੱਸਿਆ, ਵਾਰਸ ਪੰਜਾਬ ਵਾਲੇ ਨੇ ਦੱਸਿਆ।
ਤੁਸੀਂ ਤੁਸੀਂ ਬਾਹਰ ਹੁੰਦੇ ਆਪਦੇ ਬੜਾ ਵਾਰ ਵਾਰ ਕਰ।
ਇਹ ਇਹ ਦੀਪ ਸਿੱਧੂ ਦਾ ਆਈਡੀਆ ਆ, ਇਹ ਦੀਪ ਸਿੱਧੂ ਨੇ ਡਿਸਕਸ ਕੀਤਾ ਸੀ, ਸਾਨੂੰ ਕੀ ਪਤਾ ਸੀਗਾ?
ਹੂੰ। ਅੱਛਾ।
ਇਹ ਦੀਪ ਸਿੱਧੂ ਨੇ ਦੱਸਿਆ ਹੋਇਆ, ਉਹਨੇ ਦੱਸਿਆ ਕਿ ਇਹ ਸਾਰਾ ਕੁਝ। ਉਸ ਤੋਂ ਬਾਅਦ ਜਦੋਂ ਰਿਸਰਚ ਕੀਤੀ ਤਾਂ ਗੱਲਾਂ ਸਹੀ ਨੇ।